ਸ਼ਲੋਕ ਜਿਹੜੇ ਨੇ ਉਹ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਅਗੰਮੀ ਰਸਨਾ ਤੋਂ ਉਚਾਰੇ ਹੋਏ ਹਨ। ਅੱਜ ਦੇ ਇਹਨਾਂ ਪਾਵਨ ਪਵਿੱਤਰ ਬਚਨਾਂ ਦੇ ਅੰਦਰ ਗੁਰੂ ਅਮਰਦਾਸ ਮਹਾਰਾਜ ਆਰੰਭਲੇ ਸ਼ਲੋਕ ਦੇ ਅੰਦਰ ਕਿਰਪਾ ਭਰੇ ਬਚਨ ਬਖਸ਼ਦੇ ਨੇ। ਮਹਾਰਾਜ ਕਹਿਣ ਲੱਗੇ, ਹਸਤੀ ਸਿਰ ਜਿਉ ਅੰਕਸ ਹੈ, ਅਹਿਰਨ ਜਿਉ ਸਿਰ ਦੇਹ। ਮਨ ਤਨ ਆਗੈ ਰਾਖ ਕੈ ਊਬੀ ਸੇਵ ਕਰੇ।
ਕਰੇ।
ਤੇ ਮਹਾਰਾਜ ਕਹਿੰਦੇ, ਇਉ ਗੁਰਮੁਖ ਆਪ ਨਿਵਾਰੀਐ, ਸਭ ਰਾਜ ਸ੍ਰਿਸ਼ਟ ਕਾ ਲੇਹ। ਆਪਾਂ ਇਹ ਪਹਿਲੀਆਂ ਤਿੰਨ ਤੁਕਾਂ ਨੂੰ ਬੇਸ ਬਣਾ ਕੇ ਅੱਜ ਦੇ ਇਹਨਾਂ ਅੰਮ੍ਰਿਤ ਬਚਨਾਂ ਨੂੰ ਥੋੜ੍ਹਾ ਜਿਹਾ ਵਿਚਾਰਨ ਦਾ ਯਤਨ ਕਰਨਾ ਹੈ। ਪਹਿਲੀ ਗੱਲ ਕਿ ਜਿਵੇਂ ਇੱਕ ਹਾਥੀ ਦੇ ਸਿਰ ਦੇ ਉੱਪਰ ਕੁੰਡਾ ਹੈ, ਹਾਥੀ ਦੀ ਮਰਜ਼ੀ ਨਹੀਂ ਉਹ ਕੁੰਡੇ ਦੀ ਆਗਿਆ ਤੋਂ ਬਿਨਾਂ ਕਿਸੇ ਪਾਸੇ ਤੁਰ ਸਕੇ। ਪਰ ਗੁਰੂ ਅਮਰਦਾਸ ਮਹਾਰਾਜ ਜੀ ਨੇ ਇੱਥੇ ਕੁੰਡੇ ਦੀ ਘਾਲਣਾ ਦਾ ਜ਼ਿਕਰ ਕੀਤਾ ਹੈ ਵੀ ਏਡੇ ਵੱਡੇ ਜਾਨਵਰ ਦੇ ਸਿਰ ਦੇ ਉੱਪਰ ਰਾਜ ਇੱਕ ਨਿੱਕਾ ਜਿਹਾ ਕੁੰਡਾ ਕਿਵੇਂ ਕਰਦਾ ਹੈ? ਉਹ ਕਹਿੰਦੇ, ਪਹਿਲਾਂ ਲੋਹੇ ਨੇ ਆਪਣੇ ਆਪ ਨੂੰ ਲੋਹਾਰ ਨੂੰ ਸੌਂਪਿਆ ਏ, ਤੇ ਜਦੋਂ ਲੋਹਾਰ ਦੇ ਸਾਹਮਣੇ ਇਹ ਲੋਹਾ ਪੇਸ਼ ਹੋਇਆ ਹੈ ਨਾ, ਉਹਨੇ ਸਭ ਤੋਂ ਪਹਿਲਾਂ ਇਹਨੂੰ ਅੱਗ ਦੀ ਭੱਠੀ ਵਿੱਚ ਰੱਖ ਕੇ ਇਹਨੂੰ ਤਾ ਦਿੱਤਾ ਏ, ਇਹਨੂੰ ਸੇਕ ਦਿੱਤਾ ਏ। ਕਹਿੰਦੇ ਜਦੋਂ ਇਹ ਪੂਰਨ ਤੌਰ ਤੇ ਤਾ ਦੇ ਨਾਲ ਲਾਲ ਸੁਰਖ ਹੋ ਗਿਆ, ਫਿਰ ਲੋਹਾਰ ਨੇ ਇਸ ਲੋਹੇ ਨੂੰ ਬਾਹਰ ਕੱਢਿਆ ਤੇ ਐਰਨ ਦੇ ਉੱਪਰ ਰੱਖਿਆ ਹੈ। ਉੱਪਰ ਦੀ ਜ਼ੋਰਦਾਰ ਵਧਾਣ ਦੀਆਂ ਸੱਟਾਂ ਮਾਰੀਆਂ। ਕਹਿੰਦੇ ਇੰਨੀ ਸੱਟ ਪਈ, ਉਹ ਲੋਹੇ ਦਾ ਟੁਕੜਾ ਜਿਹੜਾ ਹੈ ਉਹ ਇੱਕ ਕੁੰਡੇ ਦੇ ਰੂਪ ਵਿੱਚ ਤਬਦੀਲ ਹੋ ਗਿਆ, ਉਹ ਕੁੰਡਾ ਬਣ ਗਿਆ ਹੈ। ਤੇ ਕਹਿੰਦੇ ਜਦੋਂ ਉਹ ਕੁੰਡੇ ਦੇ ਰੂਪ ਵਿੱਚ ਆਇਆ ਹੈ ਨਾ, ਤੇ ਦੁਨੀਆ ਦੇ ਸਭ ਤੋਂ ਕੱਦਵਾਰ ਤੇ ਤਾਕਤਵਰ ਜਾਨਵਰ ਦੇ ਸਿਰ ਦੇ ਉੱਪਰ ਬਹਿ ਕੇ ਰਾਜ ਪਿਆ ਕਰਦਾ ਹੈ, ਪਰ ਕਹਿੰਦੇ ਉਹਦੇ ਰਾਜ ਕਰਨ ਦੀ ਘਾਲਣਾ ਬੜੀ ਤਿੱਖੀ। ਉਹਨੂੰ ਆਪਣੇ ਆਪ ਨੂੰ ਸੌਂਪਣਾ ਪਿਆ ਏ, ਤਾ ਝੱਲਣਾ ਪਿਆ ਏ, ਉਹਨੂੰ ਆਪਣੇ ਸਿਰ ਤੇ ਮਾਰਾਂ ਵੀ ਖਾਣੀਆਂ ਪਈਆਂ ਨੇ। ਮਹਾਰਾਜ ਕਹਿੰਦੇ ਨੇ, ਜੇ ਇਹ ਜ਼ਿੰਦਗੀ ਦੀ ਸਰਦਾਰੀ ਲੈਣੀ ਹੈ ਨਾ, ਤੈਨੂੰ ਪਹਿਲੀ ਗੱਲ ਤੇ ਆਪਣੇ ਆਪ ਨੂੰ ਸੌਂਪਣਾ ਪਵੇਗਾ। ਜੇ ਆਪਣੇ ਆਪ ਨੂੰ ਮਾਲਕ ਨੂੰ ਸੌਂਪ ਦੇਵੇਂਗਾ ਨਾ, ਫਿਰ ਮਹਾਰਾਜ ਕਹਿੰਦੇ ਰਾਜ ਸ੍ਰਿਸ਼ਟ ਕਾ ਲੇ, ਤੈਨੂੰ ਦੁਨੀਆ ਦਾ ਰਾਜ ਮਿਲ ਜਾਵੇਗਾ। ਸੰਸਾਰ ਦਾ ਰਾਜ ਤੇਰੇ ਪੈਰਾਂ ਵਿੱਚ ਆ ਕੇ ਡਿੱਗੇਗਾ, ਜੇ ਆਪਣਾ ਮਨ ਤੇ ਤਨ ਤੂੰ ਗੁਰੂ ਨੂੰ ਸੌਂਪ ਦੇਵੇਂਗਾ। ਤੇ ਗੁਰਮੁਖੋ, ਇਹ ਭੈੜਾ ਮਨ ਹੀ ਸੌਂਪਣਾ ਬੜਾ ਔਖਾ ਹੈ, ਇਹ ਬਹੁਤ ਔਖਾ ਹੈ। ਮਨ ਦੀਆਂ ਮਰਜ਼ੀਆਂ ਤਿਆਗਣੀਆਂ ਬਹੁਤ ਔਖੀਆਂ ਨੇ। ਸਰੀਰ ਨੂੰ ਤੇ ਅਸੀਂ ਬੰਨ੍ਹ ਲੈਂਦੇ ਆ, ਪਰ ਮਹਾਰਾਜ ਕਹਿੰਦੇ ਇਹ ਮਨ ਨਹੀਂ ਬੱਝਦਾ ਸਾਡੇ ਕੋਲੋਂ। ਪਰ ਮਹਾਰਾਜ ਕਹਿੰਦੇ ਮਨ ਤਨ ਆਗੇ ਰੱਖ ਕੇ, ਪਹਿਲਾਂ ਮਨ ਰੱਖ, ਫਿਰ ਆਪਣਾ ਤਨ ਗੁਰੂ ਦੇ ਅੱਗੇ ਜਾ ਕੇ ਰੱਖੀਂ। ਅਸੀਂ ਤਨ ਜ਼ਰੂਰ ਰੱਖਦੇ ਆ, ਸਾਡਾ ਮਨ ਗੁਰੂ ਦੇ ਕੋਲ ਜਾ ਕੇ ਨਹੀਂ ਬਹਿੰਦਾ। ਮਨ ਤੇ ਬਾਹਰ ਹੀ ਸੈਰਾਂ ਕਰਦਾ ਪਿਆ ਹੈ, ਮਨ ਤੇ ਕਿਸੇ ਹੋਰ ਰਾਹ ਤੇ ਤੁਰਿਆ ਫਿਰਦਾ ਹੈ। ਮਾਫ ਕਰਿਓ ਕਿ ਅਸੀਂ ਗੁਰੂ ਦਰਬਾਰ ਦੇ ਅੰਦਰ ਆਉਨੇ ਆ, ਘਰੋਂ ਤੁਰੇ ਆ ਵੀ ਮੈਂ ਗੁਰੂ ਘਰ ਚੱਲਿਆ ਵਾਂ, ਪਤਾ ਨਹੀਂ ਰਸਤੇ ਵਿੱਚ ਆਉਂਦਿਆਂ ਆਉਂਦਿਆਂ ਭੈੜੇ ਮਨ ਨੂੰ ਕੀ ਹੁੰਦਾ ਏ, ਇਹ ਰਾਹ ਦੇ ਵਿੱਚੋਂ ਕਿਸੇ ਹੋਰ ਪਾਸੇ ਨੂੰ ਨਿਕਲ ਜਾਂਦਾ ਹੈ। ਸਰੀਰ ਬੋਡੀ ਆਉਂਦੀ ਏ ਗੁਰਦੁਆਰੇ, ਸਰੀਰ ਬਹਿੰਦਾ ਏ ਗੁਰੂ ਦੀ ਤਾਬਿਆ, ਗੁਰੂ ਦੀ ਹਜ਼ੂਰੀ, ਇਹ ਮਨ ਨਹੀਂ ਇੱਥੇ ਹਾਜ਼ਰ ਰਹਿੰਦਾ। ਬੈਠਾ ਬੰਦਾ ਗੁਰੂ ਘਰ ਵਿੱਚ ਹੈ, ਹੱਥ ਵਿੱਚ ਬਾਣੀ ਦੀ ਪੋਥੀ ਵੀ ਪਕੜੀ ਏ, ਗੁਟਕਾ ਸਾਹਿਬ ਵੀ ਪਕੜਿਆ ਏ, ਮਨ ਪਤਾ ਨਹੀਂ ਕਿਸੇ ਹੋਰ ਪਾਸੇ ਤੁਰਿਆ ਫਿਰਦਾ ਹੈ। ਮਨ ਕਿਸੇ ਹੋਰ ਪਾਸੇ ਸੈਰ ਕਰਦਾ ਹੈ। ਇਹ ਮਨ ਸੌਂਪਣਾ ਬਹੁਤ ਔਖਾ ਹੈ ਗੁਰਮੁਖੋ। ਤੇ ਜਿਨ੍ਹਾਂ ਨੇ ਮਨ ਸੌਂਪ ਦਿੱਤਾ, ਫਿਰ ਮੇਰੇ ਮਾਲਕ ਨੇ ਦੁਨੀਆ ਦਾ ਰਾਜ ਭਾਗ ਉਹਨਾਂ ਦੇ ਪੈਰਾਂ ਵਿੱਚ ਸੁੱਟ ਦਿੱਤਾ ਹੈ।
ਵਾਹਿਗੁਰੂ।
ਪਰ ਮਨ ਸੌਂਪਣਾ ਬਹੁਤ ਔਖਾ ਹੈ। ਜ਼ੁਬਾਨ ਜਿਹੜੀ ਏ ਉਹ ਸੁਖਮਨੀ ਸਾਹਿਬ ਦਾ ਪਾਠ ਕਰਦੀ ਪਈ ਏ, ਮਨ ਜਿਹੜਾ ਏ ਉਹ ਹੋਰ ਹੀ ਤਾਣੇ ਪੇਟੇ ਉਲਝਿਆ ਪਿਆ ਹੈ, ਹੋਰ ਹੀ ਜੋੜ ਤੋੜ ਵਿੱਚ ਲੱਗਾ ਹੋਇਆ ਏ ਵੀ ਇੰਨੇ ਪੈਸੇ ਇਧਰੋਂ ਆਉਣੇ ਨੇ, ਉਹ ਇਧਰ ਦੇ ਦੇਣੇ ਨੇ, ਇਧਰੋਂ ਚੁੱਕ ਕੇ ਇਧਰ ਦੇ ਦੇਣੇ ਨੇ। ਉਹ ਬੈਠਾ ਬੰਦਾ ਗੁਰੂ ਦੀ ਤਾਬਿਆ ਏ, ਹੱਥ ਵਿੱਚ ਬਾਣੀ ਦੀ ਪੋਥੀ ਹੈ, ਮਨ ਫੇਰ ਹੀ ਕਿਸੇ ਹੋਰ ਪਾਸੇ ਛਾਲਾਂ ਮਾਰੀ ਜਾਂਦਾ ਹੈ। ਇਹ ਨਹੀਂ ਟਿਕਦਾ। ਇਹ ਟਿਕੇਗਾ ਉਦੋਂ ਜਿੱਦਣ ਅਸੀਂ ਆਪਣੇ ਆਪ ਨੂੰ ਗੁਰੂ ਨੂੰ ਸੌਂਪ ਦੇਵਾਂਗੇ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪਰਸੋਂ ਪ੍ਰਕਾਸ਼ ਪੁਰਬ ਏ ਤੇ ਗੁਰੂ ਸਾਹਿਬ ਦੇ ਜੀਵਨ ਵਿੱਚ ਇੱਕ ਬੜੀ ਪਿਆਰੀ ਘਟਨਾ ਮਿਲਦੀ ਹੈ ਸੁਲਤਾਨਪੁਰ ਦੀ।
ਵਾਹਿਗੁਰੂ।
ਜਦੋਂ ਮਹਾਰਾਜ ਸੁਲਤਾਨਪੁਰ ਦੀ ਧਰਤੀ ਤੇ ਸੁਭਾਏਮਾਨ ਨੇ ਨਾ, ਇੱਥੇ ਰੋਜ਼ ਮਹਾਰਾਜ ਵੇਈ ਤੇ ਇਸ਼ਨਾਨ ਕਰਨ ਜਾਂਦੇ ਨੇ ਜੀ। ਰੋਜ਼ਾਨਾ ਵੇਈ ਤੇ ਜਾ ਕੇ ਚੁੱਭੀ ਲਾਉਣੀ, ਇਸ਼ਨਾਨ ਕਰਨਾ ਤੇ ਵਾਪਸ ਪਰਤ ਆਉਣਾ। ਅੱਜ ਗੁਰੂ ਨਾਨਕ ਸਾਹਿਬ ਵੇਈ ਦੇ ਵਿੱਚ ਇਸ਼ਨਾਨ ਕਰਨ ਗਏ ਇਹ ਵੇਈ ਦੇ ਵਿੱਚ ਮਹਾਰਾਜ ਅਲੋਪ ਹੋ ਗਏ। ਕਈ ਦਿਨਾਂ ਬਾਅਦ ਗੁਰੂ ਨਾਨਕ ਦੇਵ ਮਹਾਰਾਜ ਪ੍ਰਗਟ ਹੋਏ ਤੇ ਸਤਿਗੁਰੂ ਸ਼ਮਸ਼ਾਨ ਘਾਟ ਦੇ ਵਿੱਚ ਬੈਠੇ ਨੇ। ਜਿਹੜੇ ਗੁਰੂ ਨਾਨਕ ਸਾਹਿਬ ਨੂੰ ਪਿਆਰ ਕਰਦੇ ਨੇ, ਉਹਨਾਂ ਨੇ ਵੇਖਿਆ ਕਿ ਗੁਰੂ ਨਾਨਕ ਸੁਲਤਾਨਪੁਰ ਦੀਆਂ ਮੱਟੀਆਂ ਦੇ ਵਿੱਚ, ਕਬਰਾਂ ਦੇ ਵਿੱਚ, ਸ਼ਮਸ਼ਾਨ ਘਾਟ ਦੇ ਵਿੱਚ ਬੈਠੇ ਨੇ। ਤੇ ਜਦੋਂ ਮਹਾਰਾਜ ਦੇ ਕੋਲ ਗਏ ਨਾ, ਤੇ ਸਤਿਗੁਰੂ ਨੇ ਸ਼ਬਦ ਇਹੀ ਕਹੇ ਸੀ, ਨਾ ਕੋ ਹਿੰਦੂ ਨਾ ਮੁਸਲਮਾਨ, ਨਾ ਕੋਈ ਹਿੰਦੂ ਏ, ਨਾ ਕੋਈ ਮੁਸਲਮਾਨ ਏ, ਰੱਬ ਦੇ ਬੰਦੇ ਨੇ ਸਾਰੇ। ਹੁਣ ਇਹ ਗੱਲ ਜਿਹੜੀ ਸੀ ਨਾ, ਉਹ ਧਰਮ ਦੇ ਠੇਕੇਦਾਰਾਂ ਨੂੰ ਹਜਮ ਨਹੀਂ ਹੋਈ, ਕਿਉਂਕਿ ਗੁੱਸਾ ਤੇ ਪਹਿਲਾਂ, ਵਿਰੋਧ ਤੇ ਪਹਿਲਾਂ ਹੀ ਕਰਦੇ ਸੀ, ਗੁਰੂ ਨਾਨਕ ਦੇ ਨਾਲ ਈਰਖਾ ਤੇ ਪਹਿਲਾਂ ਹੀ ਕਰਦੇ ਸੀ। ਔਰ ਇਹ ਗੱਲ ਪੱਕੀ ਹੈ ਗੁਰਮੁਖੋ, ਜਦੋਂ ਸੱਚ ਦੇ ਰਾਹ ਤੇ ਤੁਰੋਗੇ ਨਾ ਤੇ ਤੁਹਾਡੀ ਈਰਖਾ ਹੋਣੀ ਹੋਣੀ ਹੈ, ਤੁਹਾਡਾ ਵਿਰੋਧ ਹੋਣਾ ਹੀ ਹੋਣਾ ਹੈ। ਇਹ ਮਤਲਬ ਹੀ ਨਹੀਂ ਤੁਸੀਂ ਸੱਚ ਦੇ ਰਾਹ ਤੇ ਵੀ ਤੁਰੋ ਤੇ ਲੋਕ ਤੁਹਾਡਾ ਵਿਰੋਧ ਵੀ ਨਾ ਕਰਨ, ਮਤਲਬ ਹੀ ਨਹੀਂ। ਗੁਰੂ ਨਾਨਕ ਸਾਹਿਬ ਸੁਲਤਾਨਪੁਰ ਜਾਂਦੇ ਨੇ ਤੇ ਜਿਹੜੇ ਉਹ ਕਿਰਤਕਾਰ ਕਰਨ ਵਾਲੇ ਲੋਕ ਨੇ, ਉਹ ਲੋਕਾਂ ਨਾਲ ਬੇਈਮਾਨੀਆਂ ਕਰਦੇ ਨੇ। ਜਦੋਂ ਗੁਰੂ ਨਾਨਕ ਨੇ ਸੱਚ ਦੀ ਕਿਰਤ ਕੀਤੀ, ਉਹ ਜਿੰਨੇ ਬੇਈਮਾਨ ਲੋਕ ਨੇ, ਉਹ ਗੁਰੂ ਨਾਨਕ ਦੇ ਵਿਰੋਧੀ ਬਣ ਗਏ। ਉਹ ਸਾਰੇ ਗੁਰੂ ਨਾਨਕ ਦੇ ਦੁਸ਼ਮਣ ਬਣ ਗਏ। ਹੁਣ ਗੁਰੂ ਨਾਨਕ ਨਾਲ ਦੁਸ਼ਮਣੀ ਕੋਈ ਜ਼ਮੀਨ ਦੀ ਵੰਡ ਦੀ ਨਹੀਂ ਹੈ ਉਹਨਾਂ ਦੀ, ਵੀ ਗੁਰੂ ਨਾਨਕ ਸਾਹਿਬ ਨੇ ਉਹਨਾਂ ਦੀ ਜ਼ਮੀਨ ਤੇ ਕਬਜ਼ਾ ਕਰ ਲਿਆ ਤੇ ਉਹ ਦੁਸ਼ਮਣ ਬਣ ਗਏ, ਕੋਈ ਕਾਰੋਬਾਰ ਖੋਹ ਲਿਆ ਦੁਸ਼ਮਣ ਬਣ ਗਏ। ਨਹੀਂ, ਉਹ ਆਪਣੀ ਕਿਰਤ ਕਰਦੇ ਨੇ, ਸਤਿਗੁਰੂ ਆਪਣੀ ਕਿਰਤ ਕਰਦੇ ਨੇ। ਫਰਕ ਇੰਨਾ ਕੁ ਪੈ ਗਿਆ, ਜਿਹੜੇ ਰੱਜ ਕੇ ਦਿਨ ਰਾਤ ਲੋਕਾਂ ਨੂੰ ਲੁੱਟਦੇ ਪਏ ਨੇ, ਜਦੋਂ ਗੁਰੂ ਨਾਨਕ ਨੇ ਇਮਾਨਦਾਰੀ ਦੀ ਕਿਰਤ ਕੀਤੀ, ਉਹਨਾਂ ਦਾ ਪਾਜ ਉਘੜਨ ਲੱਗ ਪਿਆ। ਉਹ ਆਪਣੇ ਪਾਪ ਤੋਂ ਡਰਦੇ ਗੁਰੂ ਨਾਨਕ ਦੇ ਵਿਰੋਧੀ ਬਣ ਗਏ। ਤੇ ਵੈਸੇ ਨਾ ਇੱਕ ਸਿਧਾਂਤ ਹੈ ਵੀ ਜਿੱਥੇ ਬਹੁਤਾਤ ਗਿਣਤੀ ਹੁੰਦੀ ਹੈ ਨਾ, ਉੱਥੇ ਅਕਸਰ ਹੀ ਸੱਚ ਨੂੰ ਸੂਲੀ ਤੇ ਚੜ੍ਹਨਾ ਪੈਂਦਾ ਹੈ, ਕਿਉਂਕਿ ਗਿਣਤੀ ਜ਼ਿਆਦੀ ਹੈ। ਇੱਕ ਬੜੀ ਪਿਆਰੀ ਘਟਨਾ ਜਸਵੰਤ ਸਿੰਘ ਪਰਵਾਨਾ ਜੀ ਨੇ ਲਿਖੀ। ਉਹ ਕਹਿੰਦੇ, ਜਿੱਥੇ ਮੂਰਖਾਂ ਦੀ ਬਹੁਤਾਤ ਹੈ ਨਾ, ਉੱਥੇ ਸਿਆਣਾ ਹੋਣਾ ਵੀ ਇੱਕ ਬੜਾ ਵੱਡਾ ਗੁਨਾਹ ਹੈ।
ਜਿੱਥੇ ਮੂਰਖ ਹੀ ਮੂਰਖ ਨੇ, ਉੱਥੇ ਸਿਆਣਾ ਹੋਣਾ ਵੀ ਇੱਕ ਬੜਾ ਵੱਡਾ ਗੁਨਾਹ ਬਣ ਜਾਂਦਾ ਏ। ਉਹ ਕਹਿੰਦੇ ਜਿੱਥੇ ਬੇਈਮਾਨਾਂ ਦੀ ਭਰਮਾਰ ਹੋਵੇ, ਉੱਥੇ ਇਮਾਨਦਾਰ ਹੋਣਾ ਵੀ ਇੱਕ ਬੜਾ ਵੱਡਾ ਦੋਸ਼ ਹੈ, ਕਿਉਂਕਿ ਬੇਈਮਾਨਾਂ ਦੀ ਭਰਮਾਰ ਹੈ ਨਾ, ਇੱਕ ਇਮਾਨਦਾਰ ਦੇ ਪੈਰ ਨਹੀਂ ਲੱਗਣ ਦੇਣਗੇ। ਕਿਤੇ ਵੀ ਚੱਲ ਜਾਓ, ਕਿਸੇ ਵੀ ਖਿੱਤੇ, ਕਿਸੇ ਵੀ ਪਾਸੇ ਵੇਖ ਲਵੋ, ਇਹ ਸੱਚ ਹੈ ਗੁਰਮੁਖੋ, ਜਿੱਥੇ ਬਹੁਤਾਤ ਹੋਵੇਗੀ, ਉੱਥੇ ਮਾੜੇ ਬੰਦੇ ਦੇ ਪੈਰ ਚੰਗੇ ਬੰਦੇ ਦੇ ਪੈਰ ਨਹੀਂ ਜੇ ਕਦੇ ਲੱਗਣ ਦੇਣਗੇ। ਉਹਨਾਂ ਨੂੰ ਪਤਾ ਹੈ, ਜੇ ਇਹਦੇ ਪੈਰ ਲੱਗ ਗਏ, ਇਹਨੇ ਸਾਡੇ ਪੈਰ ਖੇੜ ਦੇਣੇ। ਉਹ ਲਿਖਦੇ ਨੇ, ਉਹ ਕਹਿੰਦੇ ਇੱਕ ਰਾਜ ਦੇ ਵਿੱਚ ਨਾ ਇੱਕ ਖੂਹ ਸੀ। ਕਹਿੰਦੇ ਜਿਹੜਾ ਬੰਦਾ ਵੀ ਉਸ ਖੂਹ ਤੋਂ ਪਾਣੀ ਪੀਵੇ ਤੇ ਉਹ ਕਮਲਾ ਹੋ ਜਾਵੇ। ਸਾਰੀ ਪਰਜਾ ਨੇ ਖੂਹ ਤੋਂ ਪਾਣੀ ਪੀ ਲਿਆ, ਸਾਰੀ ਪਰਜਾ ਕਮਲੀ ਹੋ ਗਈ। ਕਹਿੰਦੇ ਇੱਕ ਰਾਜਾ ਤੇ ਇੱਕ ਵਜ਼ੀਰ, ਦੋ ਜਾਣੇ ਬਚੇ ਜਿਨ੍ਹਾਂ ਨੇ ਖੂਹ ਦਾ ਪਾਣੀ ਨਹੀਂ ਪੀਤਾ, ਬਾਕੀ ਸਾਰੀ ਪਰਜਾ ਪਾਣੀ ਪੀ ਕੇ ਇੱਕੋ ਜਿਹੋ ਜਿਹੀ ਹੋ ਗਈ। ਰਾਜਾ ਵਜ਼ੀਰ ਨੂੰ ਪੁੱਛਦਾ ਵੀ ਹੁਣ ਕੀ ਕਰੀਏ? ਉਹ ਕਹਿੰਦਾ, ਰਾਜਨ, ਸਿੱਧੀ ਜਿਹੀ ਗੱਲ ਹੈ ਵੀ ਜਾਂ ਤੇ ਆਪਾਂ ਵੀ ਪਾਣੀ ਪੀ ਕੇ ਇਹਨਾਂ ਵਰਗੇ ਬਣ ਜਾਈਏ, ਤੇ ਜੇ ਇਹਨਾਂ ਵਰਗੇ ਨਾ ਬਣੇ ਤੇ ਇਹਨਾਂ ਦੀ ਗਿਣਤੀ ਜ਼ਿਆਦੀ, ਇਹਨਾਂ ਨੇ ਰਾਜਾ ਆਪਦਾ ਵੱਖਰਾ ਚੁਣ ਲੈਣਾ ਹੈ, ਇਹਨਾਂ ਰਾਜਾ ਆਪਦਾ ਬਣਾ ਲੈਣਾ ਹੈ। ਗੁਰਮੁਖੋ, ਇਹ ਸਿਧਾਂਤ ਰਿਹਾ ਹੈ, ਬੇਈਮਾਨ ਬੰਦੇ ਇਮਾਨਦਾਰ ਨੂੰ ਪਸੰਦ ਨਹੀਂ ਜੇ ਕਰਦੇ ਕਦੇ। ਕਿਰਦਾਰ ਆਚਰਣ ਤੋਂ ਡਿੱਗੇ ਲੋਕ ਉੱਚੇ ਕਿਰਦਾਰਾਂ ਵਾਲਿਆਂ ਨੂੰ ਕਦੇ ਪਸੰਦ ਨਹੀਂ ਜੇ ਕਰਦੇ। ਉਹਨਾਂ ਜਾਣੇ ਤੇ ਮੂਰਖ ਹੀ ਨੇ ਜਿਨ੍ਹਾਂ ਨੂੰ ਜ਼ਿੰਦਗੀ ਦੇ ਆਨੰਦ ਦੀ ਸਮਝ ਹੀ ਕੋਈ ਨਹੀਂ। ਪਰ ਜਿਨ੍ਹਾਂ ਨੇ ਨਾਮ ਵਿੱਚੋਂ ਰਸ ਲਿਆ ਹੈ ਨਾ, ਉਹ ਨਾਮ ਦੇ ਰਸੀਏ ਬਣ ਜਾਂਦੇ ਨੇ। ਖੈਰ, ਗੁਰੂ ਨਾਨਕ ਸਾਹਿਬ ਦੇ ਇਹ ਵਿਰੋਧੀ ਨੇ ਪਹਿਲਾਂ ਹੀ, ਇਸ ਕਰਕੇ ਕਿ ਇਹਦੀ ਇਮਾਨਦਾਰੀ ਸਾਡੀ ਬੇਈਮਾਨੀ ਦਾ ਨੁਕਸਾਨ ਪਈ ਕਰਦੀ ਹੈ। ਮਹਾਰਾਜ ਨੇ ਜਦੋਂ ਸ਼ਬਦ ਕਹੇ ਨਾ ਕਿ ਨਾ ਕੋ ਹਿੰਦੂ ਨਾ ਮੁਸਲਮਾਨ, ਇਹ ਸਾਰੇ ਲੋਕ ਵਿਰੋਧੀ ਬਣ ਗਏ। ਕਾਜ਼ੀਆਂ ਮੌਲਾਨਿਆਂ ਨੂੰ ਚੁੱਕਣਾ ਦਿੱਤੀ ਇਹਨਾਂ ਨੇ ਵੀ ਇਹ ਤੇ ਇਸਲਾਮ ਦੇ ਵਿਰੁੱਧ ਹੋ ਗਿਆ ਹੈ, ਇਸਲਾਮ ਦੇ ਨਵਾਬ ਦੀ ਨੌਕਰੀ ਕਰੇ ਤੇ ਇਹ ਸ਼ਬਦ ਬੋਲੇ ਕਿ ਨਾ ਕੋ ਹਿੰਦੂ ਨਾ ਮੁਸਲਮਾਨ, ਇਹਦਾ ਮਤਲਬ ਅਸੀਂ ਝੂਠੇ ਤੁਰੇ ਫਿਰਦੇ, ਅਸੀਂ ਮੁਸਲਮਾਨ ਹੀ ਨਹੀਂ ਹੈਗੇ। ਅੱਜ ਵੀ ਐਵੇਂ ਹੁੰਦਾ ਨਾ, ਕੋਈ ਰੀਤ ਬੰਦਾ 20-25 ਸਾਲਾਂ ਤੋਂ ਕਰਦਾ ਹੋਵੇ ਤੇ ਕਹਿ ਦਈਏ ਨਾ, ਤੁਸੀਂ ਸਿਆਣੇ ਬਣੇ ਜੇ, ਸਾਡੇ ਦਾਦੇ ਪੜਦਾਦੇ ਕਰਦੇ ਆਏ ਨੇ, ਹੁਣ ਤੁਸੀਂ ਡਾਢੇ ਸਿਆਣੇ ਹੋ ਗਏ ਜੇ। ਹੁਣ ਡਾਢੇ ਸਿਆਣੇ ਅਸੀਂ ਨਹੀਂ ਹੋਏ, ਬਦਕਿਸਮਤੀ ਇਹ ਕਿ ਪਿਛਲੇ 25-30 ਸਾਲਾਂ ਤੋਂ ਤੁਸੀਂ ਗੁਰੂ ਦੀ ਸੁਣੀ ਕੋਈ ਨਹੀਂ ਗੀ।
ਸਿਆਣਪ ਅੱਜ ਦੀ ਨਹੀਂ, ਸਿਆਣਪ ਤੇ ਅੱਜ ਤੋਂ 550 ਸਾਲ ਪਹਿਲਾਂ ਦੀ ਮਹਾਰਾਜ ਦੇ ਗਏ ਨੇ। ਇਹ ਗਿਆਨ ਤੇ ਅੱਜ ਤੋਂ 550 ਸਾਲ ਪਹਿਲਾਂ ਦਾ ਹੈ, ਪਰ ਸਾਡੀ ਬਦਕਿਸਮਤੀ ਇਹ ਹੈ ਕਿ ਅਸੀਂ ਗੁਰੂ ਦੇ ਗਿਆਨ ਨੂੰ ਸੁਣਨ ਦਾ ਯਤਨ ਹੀ ਕਦੇ ਨਹੀਂ ਕੀਤਾ। ਅਸੀਂ ਤੇ ਮੱਥਾ ਟੇਕਿਆ, ਰੁਮਾਲਾ ਚੜ੍ਹਾਇਆ ਤੇ ਵਾਪਸ ਪਰਤ ਗਏ। ਇਹਦੇ ਤੋਂ ਅਗਲਾ ਤੇ ਸਟੈਪ ਹੀ ਅਸੀਂ ਨਹੀਂ ਚੁੱਕਿਆ। ਇੱਕ ਬੇਨਤੀ ਮੈਂ ਆਪ ਜੀ ਦੇ ਚਰਨਾਂ ਵਿੱਚ ਕਰਾਂ ਗੁਰਮੁਖੋ, ਸਕੂਲ ਦੇ ਵਿੱਚ ਬੱਚਾ ਪੜ੍ਹਨ ਜਾਂਦਾ ਏ, ਉਹ ਕਿਤਾਬਾਂ ਨੂੰ ਧੂਪ ਬੱਤੀ ਦੇ ਕੇ, ਸਵਾਰ ਕੇ, ਰੋਜ਼ ਕੱਪੜਾ ਚੰਗਾ ਪਾ ਕੇ, ਚੰਗੇ ਬੈਗ ਵਿੱਚ ਪੈਕ ਕਰਕੇ ਰੱਖੀ ਰੱਖੇ, ਉਹਨੂੰ ਪੜ੍ਹੇ ਨਾ, ਕੀ ਕਿਤਾਬਾਂ ਦੇ ਵਿਚਲਾ ਗਿਆਨ ਉਹਦੇ ਜੀਵਨ ਦਾ ਸ਼ਿੰਗਾਰ ਬਣ ਸਕਦਾ ਹੈ? ਕਦੇ ਨਹੀਂ ਬਣੇਗਾ। ਉਹਨੂੰ ਪੜ੍ਹਨਾ ਪਵੇਗਾ, ਉਹਨੂੰ ਮਿਹਨਤ ਕਰਨੀ ਪਵੇਗੀ। ਅਸੀਂ ਗੁਰਬਾਣੀ ਨਾ ਪੜ੍ਹੀ, ਨਾ ਸਮਝੀ, ਨਾ ਵਿਚਾਰੀ, ਨਾ ਗੁਰਬਾਣੀ ਦੇ ਦੱਸੇ ਰਾਹ ਤੇ ਚੱਲਣ ਦਾ ਯਤਨ ਕੀਤਾ। ਅੱਜ ਜਦੋਂ ਰੂਹਾਨੀ ਗਿਆਨ ਪ੍ਰਗਟ ਹੁੰਦਾ ਹੈ ਤੇ ਸਮਝ ਪੈਂਦੀ, ਨਹੀਂ, ਐਵੇਂ ਇੰਨੇ ਸਾਲ ਕੁਰਾਹੇ ਪੈ ਕੇ ਗਵਾ ਦਿੱਤੇ। ਇਹ ਤੇ ਗੁਰੂ ਨੇ ਬੜੀ ਸੁੰਦਰ ਤੇ ਸੋਹਣੀ ਦਾਤ ਸਾਡੀ ਝੋਲੀ ਵਿੱਚ ਪਾਈ ਸੀ। ਖੈਰ, ਇਹ ਕਾਜ਼ੀ ਮੁਲਾਣਿਆਂ ਨੇ ਨਵਾਬ ਨੂੰ ਜਾ ਕੇ ਸ਼ਿਕਾਇਤ ਕੀਤੀ ਵੀ ਨਵਾਬ ਸਾਹਿਬ, ਆਹ ਤੁਹਾਡਾ ਜਿਹੜਾ ਮੋਦੀ ਹੈ ਨਾ, ਇਹ ਇਸਲਾਮ ਦੇ ਵਿਰੁੱਧ ਜੇ, ਤੁਹਾਨੂੰ ਨਹੀਂ ਪਤਾ। ਆਹ ਸਾਰਾ ਨਗਰ ਇਹ ਗੱਲ ਕਹਿੰਦਾ ਪਿਆ ਏ, ਆਪਣੇ ਕਰਮਚਾਰੀ ਇਹ ਗੱਲ ਕਹਿੰਦੇ ਪਏ ਨੇ ਵੀ ਇਹਨੇ ਇਹ ਗੱਲ ਕਹੀ ਵੀ ਕੋਈ ਮੁਸਲਮਾਨ ਹੀ ਨਹੀਂ ਹੈਗਾ। ਨਵਾਬ ਸਾਹਿਬ, ਜੇ ਕੋਈ ਮੁਸਲਮਾਨ ਨਹੀਂ, ਫਿਰ ਤੁਸੀਂ ਤੇ ਅਸੀਂ ਕੌਣ ਆ? ਆਪਾਂ ਤੇ ਸ਼ਰ੍ਹਾ ਦੇ ਪਾਬੰਦ ਆ। ਨਵਾਬ ਦੌਲਤ ਖਾਂ ਹੈ ਵੈਸੇ ਚੰਗਾ ਬੰਦਾ ਸੀ, ਪਰ ਜਦੋਂ ਰਾਜੇ ਨੂੰ ਚੁਗਲੀ ਲੱਗਦੀ ਹੈ ਨਾ, ਤੇ ਉਹ ਕੰਨਾਂ ਦਾ ਕੱਚਾ ਵੀ ਬੜਾ ਹੁੰਦਾ ਹੈ। ਵੈਸੇ ਇਹ ਇਤਿਹਾਸ ਰਿਹਾ ਹੈ, ਗੱਦੀਆਂ ਤੇ ਬਹਿਣ ਵਾਲੇ ਲੋਕ ਕੰਨਾਂ ਦੇ ਬੜੇ ਕੱਚੇ ਹੁੰਦੇ ਨੇ, ਇਹ ਇਤਿਹਾਸ ਰਿਹਾ ਹੈ। ਅੱਜ ਵੀ ਜਿਹੜਾ ਗੱਦੀ ਤੇ ਬੈਠਾ ਨਾ, ਕੰਨ ਦਾ ਬਹੁਤ ਕੱਚਾ ਹੈ, ਉਹਦੇ ਕੰਨ 'ਚ ਫੂਕ ਮਾਰ ਦਿਓ, ਬਸ ਜਿਹੜੀ ਫੂਕ ਵੱਜ ਗਈ, ਉਸੇ ਤੇ ਪਹਿਰਾ ਦੇਣਾ ਸ਼ੁਰੂ ਕਰ ਦਿੰਦੇ ਨੇ। ਨਵਾਬ ਦੌਲਤ ਖਾਂ ਚੰਗਾ ਬੰਦਾ ਏ, ਪਰ ਚੁੱਕਣਾ ਮਿਲ ਗਈ ਅੱਜ। ਸੁਨੇਹਾ ਘੱਲਿਆ, ਨਾਨਕ, ਤੁਸੀਂ ਸਾਨੂੰ ਆ ਕੇ ਮਿਲੋ। ਮਸੀਤੇ ਖੜੋਤੇ ਨੇ ਨਵਾਬ ਦੌਲਤ ਖਾਂ, ਨਾਲ ਖੜੋਤੇ ਨੇ ਕਾਜ਼ੀ ਮੁਲਾਣੇ, ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਬੁਲਾਇਆ ਗਿਆ। ਸਤਿਗੁਰੂ ਜਦੋਂ ਆਏ ਨੇ ਨਾ, ਤੇ ਸੁਲਤਾਨਪੁਰ ਲੋਧੀ ਸਾਰਾ ਪਿੰਡ ਜਿਹੜਾ ਹੈ ਉਹ ਇਕੱਠਾ ਹੋ ਕੇ ਵੇਂਹਦਾ ਪਿਆ ਵੀ ਅੱਜ ਕੀ ਬਣੇਗਾ। ਕਿਉਂਕਿ ਕਈ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਪਤਾ ਵੀ ਗੁਰੂ ਨਾਨਕ ਬਹੁਤ ਇਮਾਨਦਾਰ ਨੇ। ਕਈ ਲੋਕ ਉਹ ਨੇ ਜਿਹੜੇ ਜਾਣਦੇ ਨੇ ਵੀ ਜਿਹੜੇ ਆਹ ਕਰਮਚਾਰੀ ਨੇ ਨਾ ਅੱਗੇ ਪਿੱਛੇ, ਇਹ ਬੜੇ ਬੇਈਮਾਨ ਨੇ ਤੇ ਗੁਰੂ ਨਾਨਕ ਦੇ ਨਾਲ ਲੱਗਦੇ ਵੀ ਨੇ। ਹੁਣ ਕਈ ਲੋਕ ਗੁਰੂ ਨਾਨਕ ਨਾਲ ਪਿਆਰ ਰੱਖਦੇ ਇਕੱਠੇ ਹੋਏ ਨੇ, ਤੇ ਕਈ ਇਹ ਸਵਾਦ ਲੈਣ ਲਈ ਵੀ ਇਕੱਠੇ ਹੋਏ ਨੇ, ਵੇਖੀਏ ਅੱਜ ਬਣਦਾ ਕੀ। ਬੜਾ ਇਮਾਨਦਾਰ ਬਣਦਾ ਏ, 13-13 ਦੀਆਂ ਗੱਲਾਂ ਕਰਦਾ ਏ, ਅੱਜ ਵੇਹਨੇ ਆਂ ਕੀ ਬਣਦਾ ਏ। ਨਵਾਬ ਦੇ ਸਾਹਮਣੇ ਪੇਸ਼ੀ ਹੋਣ ਲੱਗੀ ਏ। ਸਤਿਗੁਰੂ ਨਵਾਬ ਦੌਲਤ ਖਾਂ ਦੇ ਕੋਲ ਪਹੁੰਚਦੇ ਨੇ। ਨਵਾਬ ਗੁਰੂ ਨਾਨਕ ਦੇਵ ਮਹਾਰਾਜ ਨੂੰ ਕਹਿਣ ਲੱਗਾ ਕਿ ਨਾਨਕ, ਤੁਸੀਂ ਇਸਲਾਮ ਦੀ, ਖੁਦਾ ਦੀ, ਅੱਲਾ ਦੀ ਤੌਹੀਨ ਕੀਤੀ ਏ। ਗੁਰੂ ਨਾਨਕ ਦੇਵ ਮਹਾਰਾਜ ਕਹਿਣ ਲੱਗੇ, ਨਵਾਬ ਸਾਹਿਬ, ਮੇਰੇ ਵਿੱਚ ਕੀ ਪਾਇਆ ਕਿ ਮੈਂ ਅੱਲਾ ਦੀ ਤੌਹੀਨ ਕਰ ਸਕਾਂ? ਮੇਰੇ ਵਿੱਚ ਤੇ ਇੰਨੀ ਸੱਤਾ ਹੀ ਨਹੀਂ, ਕਿਉਂਕਿ ਬਾਣੀ ਕਹਿੰਦੀ ਹੈ, ਸੁਣ ਵੱਡਾ ਆਖੈ ਸਭ ਕੋਇ, ਕੇਵਡ ਵੱਡਾ ਡੀਠਾ ਕੋਇ। ਤੇ ਕਹਿਣ ਲੱਗੇ, ਜੇ ਮੈਂ ਉਹਨੂੰ ਵੱਡਾ ਕਹਿ ਦੇਵਾਂ, ਮੇਰੇ ਕਹਿਣ ਦੇ ਨਾਲ ਉਹਨੇ ਵੱਡਾ ਨਹੀਂ ਹੋ ਜਾਣਾ। ਜੇ ਮੈਂ ਦਿਨ ਰਾਤ ਇੱਕ ਸਾਰ ਉਹਨੂੰ ਛੋਟਾ ਛੋਟਾ ਕਹੀ ਜਾਵਾਂ, ਮੇਰੇ ਕਹਿਣ ਦੇ ਨਾਲ ਉਹਨੇ ਛੋਟਾ ਵੀ ਨਹੀਂ ਹੋ ਜਾਣਾ। ਨਵਾਬ ਸਾਹਿਬ, ਮੇਰੀ ਕੀ ਪਾਇਆ ਮੈਂ ਅੱਲਾ ਦੀ ਤੌਹੀਨ ਕਰ ਸਕਾਂ? ਅੱਲਾ ਤੇ ਪਤਾ ਨਹੀਂ ਮੇਰੇ ਵਰਗੇ ਕਿੰਨੇ ਪੈਦਾ ਕਰਕੇ ਉਹਨਾਂ ਨੂੰ ਖਪਾਉਣ ਦੀ ਤਾਕਤ ਰੱਖਦਾ ਏ, ਮੈਂ ਅੱਲਾ ਦੀ ਤੌਹੀਨ ਕਿਵੇਂ ਕਰ ਲਵਾਂਗਾ? ਸਾਹਿਬ ਕਹਿਣ ਲੱਗੇ, ਨਵਾਬ ਸਾਹਿਬ, ਜੇਕਰ ਕੋਈ ਬੰਦਾ ਸੂਰਜ ਵੱਲ ਮੂੰਹ ਕਰਕੇ ਥੁੱਕਣ ਦਾ ਯਤਨ ਕਰੇ ਨਾ, ਤੇ ਉਹਦੀ ਥੁੱਕ ਸੂਰਜ ਤੱਕ ਨਹੀਂ ਪਹੁੰਚਦੀ। ਅੱਲਾ ਬਹੁਤ ਉੱਚਾ ਏ, ਖੁਦਾ ਬਹੁਤ ਉੱਚਾ ਏ। ਕਿਸੇ ਦੇ ਕਹਿਣ ਦੇ ਨਾਲ ਖੁਦਾ ਦੀ ਤੌਹੀਨ ਕਦੇ ਨਹੀਂ ਹੋ ਸਕਦੀ। ਬਾਕੀ ਮੈਂ ਨਹੀਂ ਕੀਤੀ ਖੁਦਾ ਦੀ ਤੌਹੀਨ। ਕਾਜ਼ੀ ਮੌਲਾਨੇ ਕਹਿੰਦੇ, ਵੇਖੋ ਨਵਾਬ ਸਾਹਿਬ ਮੁੱਕਰ ਗਿਆ ਜੀ, ਸਾਰਾ ਪਿੰਡ ਜਾਣਦਾ ਏ, ਇਹਨਾਂ ਨੇ ਇਸਲਾਮ ਦੀ ਤੌਹੀਨ ਕੀਤੀ ਏ, ਖੁਦਾ ਦੇ ਨਾਮ ਦੀ ਤੌਹੀਨ ਕੀਤੀ ਏ। ਸਤਿਗੁਰੂ ਕਹਿਣ ਲੱਗੇ, ਨਹੀਂ ਨਵਾਬ ਸਾਹਿਬ, ਮੈਂ ਤੌਹੀਨ ਨਹੀਂ ਕੀਤੀ। ਨਵਾਬ ਕਹਿੰਦਾ, ਚਲੋ ਠੀਕ ਹੈ, ਤੁਸੀਂ ਖੁਦਾ ਨੂੰ, ਅੱਲਾ ਨੂੰ ਪਿਆਰ ਕਰਦੇ ਜੇ? ਗੁਰੂ ਨਾਨਕ ਸਾਹਿਬ ਕਹਿੰਦੇ, ਹਾਂ। ਨਵਾਬ ਦੌਲਤ ਖਾਂ ਕਹਿੰਦਾ, ਚਲੋ ਮਸੀਤੇ ਖੜੋਤੇ ਆਂ, ਨਮਾਜ਼ ਦਾ ਵੀ ਟਾਈਮ ਹੋ ਗਿਆ ਹੈ, ਜੇ ਤੁਸੀਂ ਅੱਲਾ ਨੂੰ ਪਿਆਰ ਕਰਦੇ ਜੇ, ਅੱਲਾ ਦੇ ਨਾਮ ਦੀ ਨਮਾਜ਼ ਜਿਹੜੀ ਏ, ਆਓ ਆਪਾਂ ਰਲ ਕੇ ਅਦਾ ਕਰਦੇ ਆਂ। ਇੱਕ ਪਾਸੇ ਨਵਾਬ ਖੜੋਤਾ ਏ, ਇੱਕ ਪਾਸੇ ਕਾਜ਼ੀ ਮੌਲਾਨੇ ਖੜੋਤੇ ਨੇ, ਵਿਚਕਾਰ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਖੜੋਤੇ ਨੇ। ਨਮਾਜ਼ ਸ਼ੁਰੂ ਕੀਤੀ।
ਅਜੇ ਥੋੜ੍ਹੀ ਜਿਹੀ ਨਮਾਜ਼ ਹੋਈ ਏ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਹੱਸਣ ਲੱਗ ਪਏ। ਜਦੋਂ ਗੁਰੂ ਨਾਨਕ ਸਾਹਿਬ ਹੱਸੇ ਨਾ, ਤੇ ਕਾਜ਼ੀਆਂ ਮੁਲਾਣਿਆਂ ਨੂੰ ਬੜਾ ਗੁੱਸਾ ਚੜ੍ਹਿਆ, ਬੜੇ ਕ੍ਰੋਧ ਵਿੱਚ ਆਏ, ਲਾਲ ਸੁਰਖ ਹੋ ਗਏ, ਕਿਉਂਕਿ ਜਿਹੜਾ ਬੰਦਾ ਧਰਮੀ ਹੋਣ ਦਾ ਦਿਖਾਵਾ ਕਰਦਾ ਹੈ ਨਾ, ਸੱਚ ਜਾਣਿਓ, ਧਰਮ ਉਹਦੇ ਅੰਦਰ ਉੱਕਾ ਹੀ ਨਹੀਂ ਹੁੰਦਾ। ਜਿਹਦੇ ਅੰਦਰ ਧਰਮ ਹੈ ਨਾ, ਉਹ ਲੋਕਾਂ ਅੱਗੇ ਪ੍ਰਗਟਾਵਾ ਨਹੀਂ ਕਰਦਾ ਵੀ ਮੈਂ ਬੜਾ ਵੱਡਾ ਧਰਮੀ ਹਾਂ। ਹੁਣ ਕਾਜ਼ੀ ਮੁਲਾਣੇ ਦਾਅਵਾ ਤੇ ਕਰਦੇ ਨੇ ਵੀ ਅਸੀਂ ਬੜੇ ਵੱਡੇ ਧਰਮੀ ਆਂ। ਗੁਰੂ ਨਾਨਕ ਦੇਵ ਮਾੜਾ ਜਿਹਾ ਹੱਸੇ ਕੀ, ਇਹਨਾਂ ਦਾ ਅੰਦਰ ਨਮਾਜ਼ ਨਾਲੋਂ ਟੁੱਟ ਕੇ ਅਹੰਕਾਰ ਤੇ ਕ੍ਰੋਧ ਨਾਲ ਜੁੜ ਗਿਆ। ਨਮਾਜ਼ ਪੜ੍ਹਦੇ ਹੋਏ ਵੀ ਅੰਦਰੋਂ ਲਾਲ ਸੁਰਖ ਹੋ ਗਏ ਨੇ ਦੋਵੇਂ ਜਾਣੇ। ਜਿਵੇਂ ਕਿਵੇਂ ਕਰਕੇ ਇਹਨਾਂ ਨਮਾਜ਼ ਪੂਰੀ ਕੀਤੀ ਤੇ ਪੂਰੀ ਕਰਦਿਆਂ ਸਾਰ ਕਹਿਣ ਲੱਗੇ, ਨਵਾਬ ਸਾਹਿਬ, ਵੇਖਿਆ, ਮੈਂ ਤੁਹਾਨੂੰ ਕਿਹਾ ਸੀ ਨਾ, ਇਹ ਨਮਾਜ਼ ਨਹੀਂ, ਇਹ ਖੁਦਾ ਦੀ ਤੌਹੀਨ ਕਰਦੇ ਨੇ। ਨਵਾਬ ਦੌਲਤ ਖਾਂ ਕਹਿੰਦਾ ਏ ਕਿ ਨਾਨਕ, ਇਹ ਤੇ ਸੱਚ ਹੈ ਵੀ ਅਸੀਂ ਨਮਾਜ਼ ਪੜ੍ਹ ਰਹੇ ਸੀ ਤੇ ਤੁਸੀਂ ਹੱਸ ਰਹੇ ਸੀ। ਮਹਾਰਾਜ ਕਹਿਣ ਲੱਗੇ, ਨਵਾਬ ਸਾਹਿਬ, ਮੈਨੂੰ ਤੇ ਇਹ ਨਹੀਂ ਪਤਾ ਲੱਗਾ ਵੀ ਮੈਂ ਨਮਾਜ਼ ਕਿਹਦੇ ਨਾਲ ਖਲੋ ਕੇ ਪੜ੍ਹਨੀ ਹੈ। ਕਾਜ਼ੀ ਮੁਲਾਣੇ ਕਹਿਣ ਲੱਗੇ, ਅਸੀਂ ਨਮਾਜ਼ ਪੜ੍ਹਦੇ ਸੀ, ਸਾਡੇ ਨਾਲ ਪੜ੍ਹ ਲੈਂਦੇ। ਗੁਰੂ ਨਾਨਕ ਦੇਵ ਮਹਾਰਾਜ ਕਹਿਣ ਲੱਗੇ, ਕਾਜ਼ੀ ਜੀ, ਅਸਲ ਵਿੱਚ ਨਮਾਜ਼ ਤੁਸੀਂ ਵੀ ਨਹੀਂ ਪੜ੍ਹ ਰਹੇ ਸੀ। ਕਾਜ਼ੀ ਕਹਿਣ ਲੱਗਾ, ਨਵਾਬ ਸਾਹਿਬ, ਵੇਖੋ, ਤੁਹਾਡੇ ਸਾਹਮਣੇ ਮੈਂ ਤੇ ਨਮਾਜ਼ ਪੜ੍ਹ ਰਿਹਾ ਸੀ ਨਾ। ਸਤਿਗੁਰੂ ਕਹਿੰਦੇ, ਨਹੀਂ ਕਾਜ਼ੀ ਸਾਹਿਬ, ਤੁਹਾਡੀ ਜ਼ੁਬਾਨ ਕਲਮਾ ਪੜ੍ਹ ਰਹੀ ਸੀ, ਤੁਹਾਡਾ ਸਰੀਰ ਮਸੀਤੇ ਖੜੋਤਾ ਸੀ, ਮਨ ਤੇ ਤੁਹਾਡਾ ਘਰੇ ਗਿਆ ਸੀ ਕਿ ਘੋੜੀ ਨੇ ਵਛੇਰਾ ਦਿੱਤਾ, ਕਿਤੇ ਖੂਹ ਵਿੱਚ ਨਾ ਡਿੱਗ ਪਵੇ। ਕਾਜ਼ੀ ਸਾਹਿਬ, ਜਾਂ ਖੁਦਾ ਦੀ ਯਾਦ ਵਿੱਚ ਜੁੜ ਜਾਓ ਜਾਂ ਵਛੇਰਾ ਸਾਂਭ ਲਵੋ, ਦੋਵੇਂ ਕੰਮ ਇਕੱਠੇ ਨਹੀਂ ਹੋਣੇ। ਖੜੋਤਾ ਮਸੀਤੇ ਹੈ, ਜ਼ੁਬਾਨ ਕਲਮਾ ਪੜ੍ਹਦੀ ਪਈ ਏ, ਮਨ ਕਹਿੰਦਾ ਪਿਆ ਕਿਤੇ ਮੇਰਾ ਵਛੇਰਾ ਖੂਹ ਵਿੱਚ ਨਾ ਡਿੱਗ ਪਵੇ। ਨਵਾਬ ਦੌਲਤ ਖਾਂ ਕਹਿਣ ਲੱਗਾ ਕਿ ਨਾਨਕ, ਮੇਰੇ ਨਾਲ ਖਲੋ ਕੇ ਨਮਾਜ਼ ਪੜ੍ਹ ਲੈਂਦੇ। ਸਤਿਗੁਰੂ ਕਹਿਣ ਲੱਗੇ, ਨਵਾਬ ਸਾਹਿਬ, ਨਮਾਜ਼ ਤੁਸੀਂ ਵੀ ਨਹੀਂ ਪੜ੍ਹ ਰਹੇ ਸੀ। ਉਹ ਕਹਿੰਦਾ, ਜੀ ਕਿਵੇਂ? ਕਹਿੰਦੇ, ਨਵਾਬ ਸਾਹਿਬ, ਤੁਸੀਂ ਵੀ ਮਸੀਤ ਵਿੱਚ ਖਲੋਤੇ ਸੀ, ਜ਼ੁਬਾਨ ਤੁਹਾਡੀ ਕਲਮਾ ਪੜ੍ਹ ਰਹੀ ਸੀ, ਮਨ ਤੇ ਤੁਹਾਡਾ ਕਾਬਲ ਕੰਧਾਰ ਦੀ ਧਰਤੀ ਤੇ ਘੋੜਿਆਂ ਦਾ ਵਪਾਰ ਕਰਦਾ ਪਿਆ ਸੀ।
ਮਨ ਤੇ ਤੁਹਾਡਾ ਉੱਥੇ ਘੋੜੇ ਖਰੀਦਣ ਡਿਆ ਸੀ, ਵਪਾਰੀ ਭੇਜੇ ਨੇ, ਕਿਤੇ ਕੋਈ ਮਾੜੀ ਨਸਲ ਦਾ ਘੋੜਾ ਨਾ ਖਰੀਦ ਲਿਆਉਣ। ਖੜੋਤੇ ਤੁਸੀਂ ਮਸੀਤ ਵਿੱਚ ਜੇ, ਦਾਅਵਾ ਕਰਦਾ ਹੈ ਕਿ ਅੱਲਾ ਦਾ ਨਾਮ ਜਪਦੇ ਪਏ ਆ, ਮਨ ਤੁਹਾਡਾ ਵੀ ਕਾਬਲ ਕੰਧਾਰ ਦੀ ਧਰਤੀ ਤੇ ਘੋੜਿਆਂ ਦਾ ਵਪਾਰ ਕਰੀ ਜਾਂਦਾ ਹੈ। ਨਮਾਜ਼ ਤੁਸੀਂ ਵੀ ਨਹੀਂ ਪੜ੍ਹ ਰਹੇ ਸੀ। ਸਤਿਗੁਰੂ ਕਹਿਣ ਲੱਗੇ, ਨਵਾਬ ਸਾਹਿਬ, ਅਸਲ ਦੇ ਵਿੱਚ ਖੁਦਾ ਦੀ ਤੌਹੀਨ ਮੈਂ ਨਹੀਂ, ਖੁਦਾ ਦੇ ਨਾਮ ਦੀ ਤੌਹੀਨ ਤੁਸੀਂ ਕਰ ਰਹੇ ਹੋ। ਦਾਅਵਾ ਤੇ ਕਰਦੇ ਹੋ ਕਿ ਮੈਂ ਨਾਮ ਜਪ ਰਿਹਾ, ਨਾਮ ਪੜ੍ਹ ਰਿਹਾ, ਕਲਮਾ ਪੜ੍ਹ ਰਿਹਾ, ਨਮਾਜ਼ ਅਦਾ ਕਰ ਰਿਹਾ ਵਾਂ, ਮਨ ਤੇ ਤੁਹਾਡਾ ਵੀ ਪਤਾ ਨਹੀਂ ਕਿਹੜੇ ਪਾਸੇ ਭੱਜਿਆ ਫਿਰਦਾ ਹੈ। ਸਤਿਗੁਰੂ ਜੀ ਕਹਿੰਦੇ ਨੇ, ਮਨ ਸੌਂਪਣਾ ਬਹੁਤ ਔਖਾ ਹੈ। ਧਰਮੀ ਲੋਕ ਵੀ ਆਪਣਾ ਮਨ ਨਹੀਂ ਸੌਂਪ ਸਕੇ, ਦਾਅਵਾ ਕਰਨ ਵਾਲੇ ਵੀ ਆਪਣਾ ਮਨ ਨਹੀਂ ਗੁਰੂ ਨੂੰ ਸੌਂਪ ਸਕੇ। ਤੇ ਸਤਿਗੁਰੂ ਜੀ ਕਹਿੰਦੇ ਨੇ, ਮਨ ਤਨ ਆਗੈ ਰਾਖ ਕੇ, ਆਪਣਾ ਮਨ ਤੇ ਆਪਣਾ ਤਨ, ਇਹ ਦੋਵੇਂ ਗੁਰੂ ਨੂੰ ਸੌਂਪਣੇ ਨੇ। ਹੁਕਮ ਮੰਨਿਆ ਪਾਈਐ।